ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਸਾਡਾ ਚੰਨੀ ਵਿੱਚ jalander ਨਹੀਂ ਵੇ, ਵਿੱਚ jalander। ਸਾਡਾ ਚੰਨੀ ਵਿੱਚ jalander। ਸਾਡਾ ਚੰਨੀ ਵਿੱਚ jalander।
ਸਰ ਇੱਧਰ ਵੀ ਸਰ।
ਲਿਜਾਣਗੇ ਆਪਣਾ ਬੰਦਾ।
ਨਹੀਂ ਨਹੀਂ ਸਰ,
ਲਾਓ ਨਾਕਾ ਫਿਰ।
ਕੋਈ ਗੱਲ ਨਹੀਂ ਸਰ, ਆਉਣ ਦਿਓ, ਉਹ ਇੱਦਾਂ ਹੀ ਆਉਣ ਦਿਓ। ਮੇਰੀ ਵਾਰੀ।
ਹੁਣ ਤੇਰੀ ਗੱਲ ਪੱਕੀ ਕਰ।
ਆਜੋ ਆਜੋ ਕੋਟਲੀ ਸਾਹਿਬ, ਆਜੋ, ਵਿੱਚ ਹੀ ਆਜੋ। ਅਰੇ ਕਰਾਓ ਤਾਂ ਸਹੀ ਸਰ, ਇਹ ਜ- jalander ਦਾ ਹੀ ਕੇਕ ਕੱਟਦਾ ਸਾਡਾ ਚੰਨੀ jalander.
ਇਹ jalander ਤੋਂ ਜਿਹੜੇ ਸਾ- ਆਪਣੇ ਵੈਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਹੈ ਮੇਰੇ ਜਨਮ ਦਿਨ ਤੇ।
ਹੂੰ
ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਮਾਣ ਤਾਣ ਕਰੋਗੇ? ਹੁਣ jalander ਸ਼ਿਫਟ ਹੋ ਰਹੇ ਹੋ ਜੀ ਫਿਰ?
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਹਾਡੇ ਦੇ।
ਤਾਂ ਬਿਲਕੁਲ ਦੇਖੋ ਕੋਟਲੀ ਸਾਹਿਬ, ਹੁਣ
ਹਾਂਜੀ ਹਾਂਜੀ।
ਹੁਣ ਖੁਸ਼ ਹੋ, ਸਾਡਾ ਚੰਨੀ jalander?
ਨਹੀਂ, ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਆ ਤੇ ਸਾਨੂੰ ਹੋਰ ਵੀ ਖੁਸ਼ੀਆਂ ਮਿਲਣ ਤੇ ਫਿਰ ਇਦਾਂ ਹੀ ਕੇਕ ਕੱਟੀਏ।
ਚਲੋ।